ਵਿੱਕੀ, ਬੋਲੀ ਨਾ ਤੂੰ, ਸ਼ਿਖਰ ਦਾ ਫੋਨ ਆ ਰਿਹਾ। ਹਾਂਜੀ, ਹਾਂਜੀ, ਕਿੱਥੋਂ ਦੀ?
ਸਰ, ਅੱਜ ਐਨਕਾਊਂਟਰ ਕੀਤਾ ਗਿਆ ਪੁਲਿਸ ਵੱਲੋਂ, ਸਰ ਕਿਹੜੀ ਜਗ੍ਹਾ ਵਾ, ਕੀ ਮਾਮਲਾ ਜੀ ਪੂਰਾ?
ਇਹ ਲੁਧਿਆਣਾ ਕਮਿਸ਼ਨਰੇਟ 'ਚ ਧਨਾਂਸੂ ਵਾਲੀ ਸਾਈਡ ਜਿਹੜਾ ਸਾਈਕਲ ਵੈਲੀ ਵਾਲੀ ਰੋਡ ਹੈ, ਇੱਥੇ ਚੁਰਸਤੇ ਦੇ ਵਿੱਚ ਸਾਡੀ CIA 2 ਦੀ ਪੁਲਿਸ ਪਾਰਟੀ ਨਾਲ CIA 1 ਦੇ ਮੁਲਾਜ਼ਮ ਸੀ, ਸਬ ਇੰਸਪੈਕਟਰ ਗੁਰਪ੍ਰੀਤ ਸਿੰਘ ਲੀਡ ਕਰ ਰਹੇ ਸੀਗੇ। ਜਿਹੜਾ ਇੱਥੇ ਇੱਕ ਬੰਦਾ ਮੋਟਰਸਾਈਕਲ ਤੇ ਆਇਆ ਜੋ ਸ਼ੱਕੀ ਜਾਪਿਆ, ਇਹਨਾਂ ਨੇ ਰੋਕ ਕੇ ਚੈੱਕ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਇਮੀਡੀਏਟਲੀ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕਰ ਦਿੱਤੀ।
ਜੀ ਸਰ।
ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਵੱਲੋਂ ਜਦੋਂ ਰਿਟੈਲੀਏਸ਼ਨ 'ਚ ਫਾਇਰ ਕੀਤਾ ਗਿਆ ਤੇ ਇੱਕ ਗੋਲੀ ਉਹਦੀ ਲੱਤ ਤੇ ਲੱਗੀ ਹੈ। ਇਮੀਡੀਏਟਲੀ ਇਹਨੂੰ ਸਿਵਲ ਹਸਪੀਟਲ ਮੂਵ ਕੀਤਾ ਗਿਆ। ਮੁੱਢਲੀ ਜਾਂਚ ਇਹ ਗੱਲ ਸਾਹਮਣੇ ਆਈ ਹੈ ਵੀ ਉਸ ਦਾ ਕ੍ਰਿਮੀਨਲ ਦਾ ਨਾਮ ਜਿਹੜਾ ਗੁਲਾਬ ਸਿੰਘ ਸੀ, ਉਹ 'ਤੇ ਪਹਿਲਾਂ ਹੀ ਚਾਰ ਪੰਜ ਪਰਚੇ ਦਰਜ ਨੇ। ਇੱਕ ਕੇਸ ਜੋ ਰੀਸੈਂਟਲੀ ਉਹ 'ਤੇ ਸ਼ਾਹਕੋਟ ਥਾਣੇ ਜਲੰਧਰ ਦਿਹਾਤੀ ਜ਼ਿਲ੍ਹੇ ਦੇ ਵਿੱਚ ਦਰਜ ਹੋਇਆ ਕਿਡਨੈਪਿੰਗ ਦਾ, ਉਸ ਦੇ ਵਿੱਚ ਇਹ ਭਗੌੜਾ ਸੀ, ਭੱਜਿਆ ਹੋਇਆ ਸੀਗਾ।
ਜੀ ਸਰ।
ਲੁਧਿਆਣਾ ਦੇ ਵੀ ਇੱਕ ਐਕਸਾਈਜ਼ ਐਕਟ ਦੇ ਕੇਸ ਦੇ ਵਿੱਚ ਮਿਹਰਬਾਨ ਥਾਣੇ ਦੇ ਕੇਸ ਦੇ ਵਿੱਚ ਪੀਓ ਸੀਗਾ ਤੇ ਇਹਨੂੰ ਇਮੀਡੀਏਟਲੀ ਮੈਡੀਕਲ ਟ੍ਰੀਟਮੈਂਟ ਲਈ ਸਿਵਲ ਹਸਪੀਟਲ ਮੂਵ ਕੀਤਾ ਗਿਆ ਤੇ ਮੌਕੇ ਤੇ ਸਾਡੀ FSL ਦੀ ਟੀਮ ਵੀ ਆ ਰਹੀ ਹੈ ਤੇ ਅੱਗੇ ਜਿਹੜੀ ਜਾਂਚ ਚੱਲ ਰਹੀ ਹੈ।
ਕਿਸੇ ਪੁਲਿਸ ਕਰਮਚਾਰੀ ਦੇ ਤਾਂ ਨਹੀਂ ਗੋਲੀ ਵੱਜੀ?
ਫਿਲਹਾਲ ਕਿਸੇ ਪੁਲਿਸ ਮੁਲਾਜ਼ਮ ਦੇ ਗੋਲੀ ਨਹੀਂ ਲੱਗੀ ਹੈ, ਬਾਕੀ ਅਸੀਂ ਹੁਣ ਅੱਗੇ ਤਫਤੀਸ਼ ਕਰ ਰਹੇ ਹਾਂ।
ਸਰ, ਕਿੰਨੇ ਫਾਇਰ ਹੋਏ?
ਉਸ ਵੱਲੋਂ ਜੋ ਪੁਲਿਸ ਪਾਰਟੀ ਦੱਸਣ ਮੁਤਾਬਕ ਦੋ ਫਾਇਰ ਕੀਤੇ ਗਏ ਸੀ ਤੇ ਸੈਲਫ ਡਿਫੈਂਸ ਦੇ ਵਿੱਚ ਵੀ ਪੁਲਿਸ ਪਾਰਟੀ ਵੱਲੋਂ ਦੋ ਫਾਇਰ ਕੀਤੇ ਗਏ ਜੀ।